ਮੌਸਮ ਦੇ ਬਦਲ ਰਹੇ ਮਿਜਾਜ਼ ਨੂੰ ਲੈ ਕੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ luhdiana ਦੇ ਮੌਸਮ ਮਾਹਿਰਾਂ ਨੇ ਦਾਅਵਾ ਕੀਤਾ ਹੈ ਕਿ ਅਗਲੇ ਤਿੰਨ ਦਿਨ ਵਿੱਚ ਮੌਸਮ 'ਚ ਤਬਦੀਲੀ ਵੇਖਣ ਨੂੰ ਮਿਲ ਸਕਦੀ ਹੈ। ਉਹਨਾਂ ਕਿਹਾ ਕਿ ਜਿਸ ਦੇ ਚਲਦੇ ਹਲਕੀ ਬਾਰਿਸ਼ ਅਤੇ ਹਨੇਰੀ ਚੱਲਣ ਦੀ ਸੰਭਾਵਨਾ ਵੀ ਲੱਗ ਰਹੀ ਹੈ।
ਜਿਹੜੀ ਸਾਡੀਆਂ ਕਲਾਊਡ ਪਿਕਚਰਸ ਨੇ, ਉਹਨਾਂ ਤੋਂ ਇਹ ਦੇਖਣ ਨੂੰ ਮਿਲ ਰਿਹਾ ਹੈ ਕਿ ਪਿਛਲੇ ਦਿਨੋਂ ਕਿਉਂਕਿ ਬਹੁਤ ਜ਼ਿਆਦਾ ਟੈਂਪਰੇਚਰਸ ਹਾਈ ਰਹੇ ਆ, ਚਾਲੀ ਡਿਗਰੀ ਜਾਂ ਇਸ ਤੋਂ ਵੀ ਜ਼ਿਆਦਾ ਰਿਕਾਰਡ ਕੀਤੇ ਗਏ ਆ punjab 'ਚ ਕਈ ਥਾਵਾਂ 'ਤੇ। ਸੋ ਇੱਕ ਲੋ ਪ੍ਰੈਸ਼ਰ ਸਿਸਟਮ ਮੂਵ ਕਰ ਰਿਹਾ ਹੈਗਾ, ਜਿਹਦੇ ਨਾਲ ਆਉਣ ਵਾਲੇ ਤਕਰੀਬਨ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਬੱਦਲਵਾਈ ਵਾਲਾ ਮੌਸਮ, ਤੇਜ਼ ਹਵਾਵਾਂ, ਗਰਜ ਚਮਕ ਨਾਲ ਛਿੱਟੇ ਅਤੇ ਹਵਾਵਾਂ ਦੀ ਗਤੀ ਜਿਹੜੀ ਹੈਗੀ ਹੈ ਕਿਉਂਕਿ ਤੀਹ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਹੋਏਗੀ। ਸੋ ਕਾਫੀ ਤੂਫਾਨ ਵਰਗਾ ਜਿਸ ਤਰ੍ਹਾਂ ਕਹਿ ਸਕਦੇ ਹੈਗੇ ਆ ਮੌਸਮ ਬਣਿਆ ਰਹੇਗਾ। ਬਾਰਿਸ਼ ਹਾਲਾਂਕਿ ਇਹਦੇ ਵਿੱਚ ਜ਼ਿਆਦਾ ਨਹੀਂ ਹੈ, ਬਾਰਿਸ਼ ਦਾ ਅਮਾਊਂਟ ਜਿਹੜਾ ਹੈਗਾ ਆ ਉਹ ਲਾਈਟ ਹੀ ਹੈ, ਪਰ ਗਰਜ ਚਮਕ ਦੇ ਨਾਲ ਛਿੱਟੇ ਪੈਣਗੇ ਅਤੇ ਟੈਂਪਰੇਚਰ ਜਿਹੜੇ ਆ ਕਾਫੀ ਰਾਈਜ਼ ਹੋ ਗਏ ਸੀ ਅਤੇ ਉਹਦੇ ਨਾਲ ਹਵਾਵਾਂ ਚੱਲਣ ਦੇ ਨਾਲ ਟੈਂਪਰੇਚਰ 'ਚ ਗਿਰਾਵਟ ਆਏਗੀ ਅਤੇ ਥੋੜ੍ਹੀ ਜਿਹੀ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੇਗੀ। April ਅਤੇ ਮਈ ਮਹੀਨੇ ਦੇ ਵਿੱਚ ਸਾਡੇ ਕਿਸਾਨ ਵੀਰ ਆਪਣੀ ਫਸਲ ਜਿਹੜੀ ਹੈਗੀ ਹੈ ਸਰਦ ਰੁੱਤ ਦੀ, ਉਹਦੀ ਸਾਂਭ ਸੰਭਾਲ ਕਰ ਰਹੇ ਹੁੰਦੇ ਆ, ਉਹਦੀ ਕਟਾਈ ਹੋ ਰਹੀ ਹੁੰਦੀ ਹੈ ਜਾਂ ਸਾਂਭ ਸੰਭਾਲ ਚੱਲ ਰਹੀ ਹੁੰਦੀ ਹੈ। ਸੋ ਇਹਨਾਂ ਦਿਨਾਂ ਦੇ ਵਿੱਚ ਜੇ ਕਿਸਾਨ ਵੀਰਾਂ ਨੂੰ ਇੱਕ ਐਕਸਟੈਂਡਡ ਪੀਰੀਅਡ ਮਿਲ ਜਾਏ ਜਿਹਦੇ ਵਿੱਚ ਤੇਜ਼ ਹਵਾਵਾਂ ਜਾਂ ਬਾਰਿਸ਼ ਨਾ ਆਵੇ, ਤਾਂ ਉਹ ਬੜੇ ਆਰਾਮ ਨਾਲ ਆਪਣੀ ਫਸਲ ਨੂੰ ਸਾਂਭ ਲੈਂਦੇ ਆ। ਜਦੋਂ ਵੀ ਇਹੋ ਜਿਹਾ ਮੌਸਮ ਆਉਂਦਾ ਹੈਗਾ ਆ, ਉਹ ਸਾਡੇ ਫਸਲਾਂ ਦੀ ਸਾਂਭ ਸੰਭਾਲ 'ਚ ਕਾਫੀ ਰੁਕਾਵਟ ਪੈਦਾ ਕਰਦਾ ਹੈਗਾ ਆ, ਕਿਸਾਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਸੋ ਇਸ ਵਾਰੀ ਜੋ ਮੌਸਮ ਰਿਹਾ ਹੈਗਾ ਆ ਉਹ ਇਸ ਤਰ੍ਹਾਂ ਦਾ ਰਿਹਾ ਕਿ April ਮਹੀਨੇ ਦੇ ਵਿੱਚ ਐਕਸਟਰੀਮਸ ਅਸੀਂ ਦੇਖੇ, ਐਕਸਟਰੀਮ ਗਰਮੀ ਵੀ ਰਹੀ ਐਂਡ ਐਕਸਟਰੀਮ ਸਰਦੀ ਵੀ ਰਹੀ। ਸਰਦੀ ਉਦੋਂ ਹੁੰਦੀ ਜਦੋਂ ਗਰਮੀ ਹੁੰਦੀ ਸੀ, ਉਹਦੇ ਬਾਅਦ ਲੋ ਪ੍ਰੈਸ਼ਰ ਸਿਸਟਮ ਦੀ ਮੂਵਮੈਂਟ ਦੇ ਕਰਕੇ, ਤੇਜ਼ ਹਵਾਵਾਂ ਦੇ ਕਰਕੇ ਬਾਰਿਸ਼ ਹਾਲਾਂਕਿ ਥੋੜ੍ਹੀ ਹੁੰਦੀ ਸੀ, ਕੋਈ ਜ਼ਿਆਦਾ ਤਾਂ ਹੋਈ ਨਹੀਂ ਹੈ, ਲਾਈਟ ਰੇਨਫਾਲ ਹੀ ਰਹੀ ਹੈ ਜਾਂ ਟਰੇਸ ਅਮਾਊਂਟਸ 'ਚ ਰਹੀ ਹੈ, ਬਟ ਟੈਂਪਰੇਚਰ 'ਚ ਗਿਰਾਵਟ ਆ ਜਾਂਦੀ ਸੀ, ਹਵਾਵਾਂ ਚੱਲਦੀਆਂ ਸੀ। ਹਵਾਵਾਂ ਜਦੋਂ ਵੀ ਤੇਜ਼ ਚੱਲਦੀਆਂ ਹਾਰਵੈਸਟਿੰਗ ਦੇ ਸੀਜ਼ਨ 'ਚ, ਤਾਂ ਕਿਸਾਨ ਵੀਰਾਂ ਨੂੰ ਕਾਫੀ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਹੈ। ਅਤੇ ਇਸ ਵਾਰੀ ਟੈਂਪਰੇਚਰ ਜਿਹੜੇ ਸਾਡੇ ਇੱਥੇ ਆ ਉਹ ਰਿਕਾਰਡ ਲੋ ਅਤੇ ਰਿਕਾਰਡ ਹਾਈ ਦਰਜ ਕੀਤੇ ਗਏ। ਬਾਕੀ ਇਸ ਤਰ੍ਹਾਂ ਦਾ ਮੌਸਮ ਅੱਗੇ ਵੀ ਹੁੰਦਾ ਹੈ ਜਦੋਂ ਕਟਾਈ ਦਾ ਮੌਸਮ ਚੱਲਦਾ ਹੈ, ਬਟ ਇਹੋ ਜਿਹਾ ਤੇਜ਼ ਹਵਾਵਾਂ ਵਾਲਾ ਜਾਂ ਬਾਰਿਸ਼ ਵਾਲਾ ਵਿੱਚ ਵਿੱਚ ਮੌਸਮ ਜਿਹੜਾ ਹੈ ਉਹ ਕਟਾਈ ਦੀ ਫਸਲ ਵਾਸਤੇ ਜਾਂ ਕਟਾਈ ਦੇ ਦਿਨਾਂ ਦੇ ਵਿੱਚ ਇੰਨਾ ਅਨੁਕੂਲ ਨਹੀਂ ਹੁੰਦਾ।
luhdiana ਤੋਂ bureau report, S M Z news.